ਮੈਨੂੰ ਦਿਸਣ ਸੁਪਨਿਆਂ ਚ ਜੀ ਕੜੇ ਗੁਲਾਬੀ ਲਹਿਰੀਏ, ਨਾਭੀ ਲਾਲ ਜਿਹੇ ਰੰਗੇ, ਧੁੱਪੇ ਨੇ ਟੰਗੇ, ਲਲਾਰ ਨਪਾਉਂਦੀ ਜੀ ਲੀੜੇ ਸੁੱਕਣੇ। ਮੈਨੂੰ ਦਿਸਣ ਸੁਪਨਿਆਂ ਚ ਜੀ ਕੜੇ ਗੁਲਾਬੀ ਲਹਿਰੀਏ, ਨਾਭੀ ਲਾਲ ਜਿਹੇ ਰੰਗੇ, ਧੁੱਪੇ ਨੇ ਟੰਗੇ, ਲਲਾਰ ਨਪਾਉਂਦੀ ਜੀ ਲੀੜੇ ਸੁੱਕਣੇ। ਕਈ ਛਿੰਨੀਆਂ ਲਾਡਲੀਆਂ ਪਾਲਕੀ ਚੜੀਆਂ, ਮਹਿਲ ਵਿੱਚ ਵੜੀਆਂ ਜੀ ਖੇਖਣ ਪਿੱਟੀਆਂ, ਨਾਜ਼ ਨਹੀਂ ਮੁੱਕਣੇ। ਕੋਈ ਹੇਕ ਸਮੁੰਦਰੀ ਜਿਹੀ, ਹੇਕ ਸਮੁੰਦਰੀ ਜਿਹੀ ਪੌਣ ਦੇ ਵਰਗੀ, ਅੰਦਰ ਕਰ ਕਰ ਗਈ ਨੀ ਚੜ੍ਹੀ ਚੁਬਾਰੇ ਤੇ ਗਿਣਦੀ ਤਾਰੇ, ਨੀ ਦੱਸ ਕਿਉਂ ਪਰੀਏ। ਦਿਲ ਸਭ ਦੇ ਵੱਖਰੇ ਜੀ, ਕਿਸੇ ਦੀ ਲੋਰ ਕਿਸੇ ਦਾ ਜ਼ੋਰ, ਅਸੀਂ ਕੀ ਕਰੀਏ। ਦਿਲ ਸਭ ਦੇ ਵੱਖਰੇ ਜੀ, ਕਿਸੇ ਦੀ ਲੋਰ ਕਿਸੇ ਦਾ ਜ਼ੋਰ, ਅਸੀਂ ਕੀ ਕਰੀਏ। ਜਦੋਂ ਅੱਖੀਆਂ ਲੜ ਜਾਵਣ, ਹੋ ਹੋ, ਜਦੋਂ ਅੱਖੀਆਂ ਲੜ ਜਾਵਣ, ਉਦੋਂ ਚੌਂ ਪਾਸੇ ਬਿਖਰਦੇ ਹਾਸੇ, ਤੀਲੇ ਜੋ ਘਾਹ ਦੇ ਪੱਤੇ ਵੀ ਰਾਹ ਦੇ ਲੱਗਣ ਫੁੱਲ ਕਲੀਆਂ ਖੁਸ਼ਬੂਆਂ ਆਵਣ ਜੀ, ਉਦੋਂ ਤਾਂ ਅੱਖ ਚੁੱਕ ਕਰਦੇ ਸ਼ੱਕ ਚੋਂ ਪੈਂਜੀ ਤੇ ਜੂਹੀ ਜਿਵੇਂ ਹੁਣ ਮਲੀਆਂ ਹਾਂ। ਫਿਰ ਮੌਸਮ ਦਰਦਾਂ ਦੇ, ਮੌਸਮ ਦਰਦਾਂ ਦੇ ਜਦੋਂ ਨੇ ਆਉਂਦੇ ਤਾਂ ਹੋਸ਼ ਭੁਲਾਉਂਦੇ, ਐਸੇ ਇੱਕ ਗੱਲ ਤੋਂ ਪੀੜ ਦੇ ਸੱਲ ਤੋਂ ਆਪਾਂ ਤਾਂ ਡਰੀਏ। ਦਿਲ ਸਭ ਦੇ ਵੱਖਰੇ ਜੀ, ਕਿਸੇ ਦੀ ਲੋਰ ਕਿਸੇ ਦਾ ਜ਼ੋਰ, ਅਸੀਂ ਕੀ ਕਰੀਏ। ਦਿਲ ਸਭ ਦੇ ਵੱਖਰੇ ਜੀ, ਕਿਸੇ ਦੀ ਲੋਰ ਕਿਸੇ ਦਾ ਜ਼ੋਰ, ਅਸੀਂ ਕੀ ਕਰੀਏ। ਮੁੱਲ ਮੰਗਿਆ ਕਾਲਖ ਦਾ, ਮੁੱਲ ਮੰਗਿਆ ਕਾਲਖ ਦਾ, ਜਦੋਂ ਇਸ ਸਮੱਸਿਆ ਤੇ ਰੂਹ ਵੀ ਵਸਿਆ, ਦੇਖ ਕੇ ਭਾਣਾ ਕੋਈ ਮਰ ਜਾਣਾ ਅੱਗੇ ਨਹੀਂ ਆਇਆ। ਪਰਛਾਵੇਂ ਨੂੰ ਪੁੱਛਿਆ ਵੇ ਤੂੰ ਤਾਂ ਆ ਜਾ ਤੇ ਸਾਥ ਨਿਭਾ ਜਾ, ਤੇ ਅੱਗਿਓਂ ਉਸਨੇ ਜਵਾਬ ਸੁਣਾਇਆ। ਸਾਡੀ ਕੀ ਹਸਤੀ ਜੀ, ਸਾਡੀ ਕੀ ਹਸਤੀ ਜੀ, ਅਸੀਂ ਤਾਂ ਹਾਰੇ ਚੰਨਣ ਦੇ ਆਏ, ਉਹਦੇ ਸੰਗ ਜੰਮੀਏ ਉਹਦੇ ਸੰਗ ਮਰੀਏ। ਦਿਲ ਸਭ ਦੇ ਵੱਖਰੇ ਜੀ, ਕਿਸੇ ਦੀ ਲੋਰ ਕਿਸੇ ਦਾ ਜ਼ੋਰ, ਅਸੀਂ ਕੀ ਕਰੀਏ।